ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਕੁਝ ਵਿਕੀਆਂ ਤੇ ਕੁਝ ਵਿਕਣ ਵਾਲੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ, ਇੱਥੇ ਹੀ WhatsApp ਚੱਲਦਾ ਜੀ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਤੋਕੜਾ ਗੱਬਣਾ ਦਾ ਹੀ ਜੋੜਾ ਜੇ ਫਿਰ?
ਹਾਂਜੀ, ਆਹ ਵੀ ਚਾਰ ਮਹੀਨੇ ਦੀ ਗੱਭਣ ਜੀ ਤੇ ਇਹ ਵੀ ਚਾਰ ਮਹੀਨੇ ਦੀ ਗੱਭਣ ਜੀ।
ਅੱਛਾ।
ਇੱਥੇ ਥੱਲੇ ਪੰਜ ਕਿਲੋ ਦੁੱਧ ਆ, ਉਹਦੇ ਥੱਲੇ ਹੋਣਾ ਕੋਈ ਛੇ ਸਾਢੇ ਛੇ ਕਿਲੋ ਦੁੱਧ।
ਅੱਛਾ। ਠੀਕ ਆ।
ਤੇ ਇਹ ਆਪਾਂ ਪਿਛਲੀ ਵੀਡੀਓ 'ਚ ਉਹ ਝੋਟੀ ਪਾਈ ਸੀ ਤੇ ਉਹ ਮੋਗੇ ਦੇ ਬੰਦਿਆਂ ਲਈ ਆ, ਤੇ ਉਹ ਸਾਨੂੰ ਕਹਿੰਦੇ ਚਲੋ ਸਾਨੂੰ ਜੋੜਾ ਕਰਕੇ ਦੇ ਦਿਓ ਵੀ ਆਪਾਂ ਮਤਲਬ ਦੋ ਚੱਲ ਲੈ ਲਾਂਗੇ, ਕਿਰਾਇਆ ਕਰੂਆ ਵੀ ਪੈਣਾ ਵਾ।
ਅੱਛਾ। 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 ਠੀਕ ਆ।
ਫਿਰ ਮੈਂ ਉਹਨਾਂ ਨੂੰ ਕੱਲ੍ਹ ਦੀ ਲੱਭ ਕੇ ਦਿੱਤੀ ਇੱਕ ਹੋਰ ਆ, ਆਹ ਨਾਲ ਦਿੱਤੀ ਹੈ, ਜੋੜਾ ਕਰਕੇ ਦਿੱਤਾ।
ਠੀਕ ਆ। ਅੱਛਾ, ਮਤਲਬ ਕਿ ਇਹ ਦੋਵੇਂ ਵਿਕੀਆਂ ਵਾ ਤੇ ਮੋਗੇ ਜਾਣੀਆਂ ਵਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਦੋਵੇਂ ਤੋਕੜਾ ਗੱਬਣਾ ਜਿਹੜੀਆਂ ਵਾ, ਚੰਗੀਆਂ ਸੋਹਣੀਆਂ ਝੋਟੀਆਂ, ਬਿਆਨਾ ਜਿਹੜਾ ਕਹਿੰਦਾ ਕਿ ਸਾਰਾ ਕੁਝ ਆਇਆ ਵਾ।
ਬਿਆਨਾ ਬੁਨਾ ਆਇਆ ਉਹਨਾਂ ਦਾ ਸਭ ਕੁਝ। ਸੋਮਵਾਰ ਖੜਨੀ ਆ ਨਾ। ਹਾਂਜੀ ਹਾਂਜੀ।
ਤੇ ਚੰਗੀਆਂ ਸੋਹਣੀਆਂ ਝੋਟੀਆਂ ਤੋਕੜਾ ਗੱਬਣਾ ਲੱਭ ਕੇ ਦਿੱਤੀਆਂ।
ਉਹ ਨਹੀਂ ਨਹੀਂ, ਵੱਡੀਆਂ।
ਪਹਿਲਾਂ ਇੱਕੋ ਹੀ ਤੇ ਉਦਣ ਫਿਰ ਕਹਿੰਦੇ ਕਿ ਜੋੜਾ ਜਿਹੜਾ ਕਰ ਦੋ, ਤੇ ਭਾਅ 'ਚ ਹੀ ਦਿੱਤੀਆਂ ਫਿਰ।
ਹਾਂਜੀ, ਭਾਜੀ ਦਿੱਤੀਆਂ ਜੇ।
ਠੀਕ ਆ।
ਹਾਂਜੀ ਹਾਂਜੀ। ਆ ਬਿਲ ਬਿਲਕੁਲ ਬਿਲਕੁਲ।
ਚਲੋ ਆਹੋ ਵੀ ਹੁਣ ਅਗਲੇ ਨੇ ਖੜਨੀਆਂ ਸਾਂਭਣੀਆਂ ਵਾ, ਭਾਅ 'ਚ ਹੀ ਹੁਣ ਤੇ ਫੇਰ ਹੀ ਫਾਇਦਾ ਵਾ।
ਨਹੀਂ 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 ਭਾਜ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਦੂਣ ਪਾਉਣਗੀਆਂ ਜਿੰਨੇ ਜਿੰਨੇ ਦੀਆਂ ਲਈਆਂ ਤੁਸੀਂ, ਕੋਈ ਗੱਲ ਹੀ ਨਹੀਂ ਆ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਚਲੋ ਬਾਕੀ ਸੋਹਣੀਆਂ ਝੋਟੀਆਂ ਚਲੋ ਭਾਜੀ ਉਹਨਾਂ ਨੇ ਦਿੱਤੀਆਂ ਵਾ ਤੇ ਆ ਦੋਵੇਂ ਵਿਕੇ ਹੁਣ।
ਨਾਲੇ ਦੁੱਧ ਵੀ ਹੈਗਾ ਨਾ ਨਾਲ, ਇਕੱਲੀਆਂ ਗੱਭਣਾਂ ਨਾਲ ਦੁੱਧ ਪੰਜ ਪੰਜ ਛੇ ਛੇ ਕਿਲੋ ਹੈਗਾ ਵਾ, ਨਾਲੇ ਆਪਣਾ ਉਹਨਾਂ ਦਾ ਸਰੀ ਜਾਊਗਾ, ਨਾਲੇ ਗਾੜੀ ਆਸ ਹੈਗੀ ਆ।
ਹਾਂਜੀ ਹਾਂਜੀ। ਠੀਕ ਆ। ਚਲੋ ਦੋਵੇਂ ਮਿਲਾ ਕੇ ਅੱਠ ਨੌ ਕਿਲੋ ਦੁੱਧ ਦੇਈ ਜਾਣਗੀਆਂ ਤੇ ਸੰਘਣਾ ਦੁੱਧ ਚੰਗੀ ਫੈਟ ਵਾਲਾ।
ਹਾਂਜੀ ਹਾਂਜੀ, ਨਾਲੇ ਆਸ ਹੈਗੀ ਆ। ਹਾਂਜੀ ਹਾਂਜੀ।
ਤੇ ਹੁਣ ਆ ਦੋ ਹੀ ਆ ਵਿਕਣ ਵਾਲੀਆਂ?
ਹਾਂਜੀ, ਤਿੰਨ ਹੀ, ਇੱਕ ਵੱਛੀ ਸੱਜਰ ਤੇ ਹੁਣੇ ਬੰਦੇ ਲੈ ਕੇ ਗਏ ਆ।
ਆਹੋ ਵੀ ਠੀਕ ਹੈ।
ਹਾਂਜੀ ਹਾਂਜੀ।
ਤੇ ਦੋ ਹੀ ਜਿਹੜੀਆਂ ਰਹਿ ਗਈਆਂ।
ਦੋ ਹੀ ਰਹਿ ਗਈਆਂ।
ਪਹਿਲਾਂ ਗਾਂ ਵਿਖਾ ਦਈਏ ਫਿਰ।
ਗਾਂ ਹੀ ਵਿਖਾ ਦਿਓ, ਕੋਈ ਗੱਲ ਨੀ।
ਆਣੇ ਤੇ ਦੇਖ ਸਕਦੇ ਲਾਗੇ ਤੋਂ
ਗਾਂ ਬਹੁਤ ਠੰਡੀ ਧੀਰੀ ਆ, ਵੱਡੀ ਗਾਂ ਫਾਰਮ ਵਾਲੀ ਆ।
ਚੰਗੇ ਵੱਡੇ ਕੱਦ ਕਾਠ ਵਾਲੀ ਆ ਤੇ ਹੈਗੀ ਵੀ ਸੱਜਰ ਵੀ ਚੰਗੇ ਦੁੱਧ ਵਾਲੀ ਆ ਜਿਹੜੀ।
ਹਾਂਜੀ ਹਾਂਜੀ, ਆਹ ਵੇਖੋ। ਨਹੀਂ ਨਹੀਂ, ਵੱਡੀ ਵੇ, ਸਾਂਭਣ ਦਾ ਫਾਇਦਾ ਵਾ।
ਬਾਕੀ ਤੋਕੜ ਗੱਬਣ ਜਾਂ ਤੋਕੜ ਕੋਈ ਵੀ ਡੰਗਰ ਆ, ਚੰਗਾ ਹੀ ਲੈਣ ਦਾ ਫਾਇਦਾ ਵਾ ਕਿ ਤਿਆਰ ਕਰਕੇ ਵੀ ਕੋਈ ਚਾਰ ਪੈਸੇ ਵੱਟੇ ਜਾਣ।
ਹਾਂ, ਬਿਲਕੁਲ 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 ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲੋਂ ਦੁੱਧ ਵੀਰ ਜੀ ਅੱਠ ਕਿਲੋ ਦੀ ਗਰੰਟੀ ਤੇ ਲਿਆਂਦਾ, ਤੇ ਆਪਾਂ ਸੱਤ ਕਿਲੋ ਤੁਹਾਨੂੰ ਮਿਣ ਕੇ ਦੇਵਾਂਗੇ ਦੁੱਧ ਇੱਥੇ।
ਅੱਛਾ। ਅੱਛਾ।
ਜਿੰਨਾ ਕਿਹਾ ਉਨਾ ਹੀ ਨਿਕਲੂਗਾ, ਇਹ ਨਹੀਂ ਵੀ ਕਿਲੋ ਖੰਡ ਵੱਧ ਘੱਟ ਦੱਸਤਾ, ਦੱਸਣ ਨੂੰ ਅੱਠ ਹੀ ਦੱਸ ਸਕਦੇ ਹਾਂ।
ਠੀਕ ਆ।
ਕਿਉਂ ਆਣ ਕੇ ਤੇ ਕਿਉਂ ਵੀ ਰਿੰਗੀ ਰੁੰਗੀ ਆ, ਵੱਛੀ ਹੀ ਮਗਰ ਪੰਜ ਛੇ ਮਹੀਨੇ, ਪੰਜ ਕੁ ਮਹੀਨੇ ਸੂਈ ਤੇ ਉਦਾਂ ਟੀਕਾ ਏ ਆਈ ਉਹਨਾਂ ਨੇ ਕਰਾਤੀ ਹੈ, ਮਤਲਬ ਮਹੀਨਾ ਕੁ ਹੋ ਗਿਆ ਲੱਗੀ ਨੂੰ।
ਤੋਰੋ ਹਾਂ ਫਿਰ। ਅੱਛਾ। ਠੀਕ ਆ। ਅੱਛਾ।
ਤੇ ਚੰਗੀ ਗੱਲ ਹੈ, ਚਲੋ ਨਿਕਲ ਆਇਆ ਆਣ ਕੇ। ਉਦਾਂ ਫੇਰ ਮਾੜਾ ਮੋਟਾ ਕੀਤਾ ਵਾ, ਕਿਲੋ ਖੰਡ ਦਾ ਕੋਈ ਫਰਕ ਪਾ ਗਈ ਹੋਊਗੀ।
ਠੀਕ ਆ।
ਸੱਤ ਕਿਲੋ ਦੁੱਧ ਦਾ ਪੱਕਾ ਵਾ ਦੁੱਧ, ਉਹਨਾਂ ਅੱਠ ਕਿਲੋ ਦੱਸਿਆ ਮੈਨੂੰ।
ਠੀਕ ਆ। ਬਾਕੀ ਇਹ ਆ ਕਿ ਹੁਣ ਗਰਮੀ ਆ ਜਿਸ ਤਰ੍ਹਾਂ ਸ਼ੁਰੂ ਹੋਈ ਆ ਤੇ ਪੱਠੇ ਪੁੱਠੇ ਵੀ ਖਤਮ ਹੋਏ ਆ, ਤੇ ਬਾਕੀ ਇੱਕ ਵਾਰੀ ਜਦੋਂ ਪੱਠੇ ਪੁੱਠੇ ਸ਼ੁਰੂ ਹੋ ਗਏ, ਗਾਂ ਬਰਸਾਤਾਂ ਵੀ ਸ਼ੁਰੂ ਹੋ ਜਾਣੀਆਂ ਵਾ ਤੇ ਇਹਨੇ ਆਪੇ ਦੁੱਧੋਂ ਵੱਧ ਜਾਣਾ ਫੇਰ।
ਪੱਠੇ ਵੀ ਨਹੀਂ ਆਪਣੇ, ਇਦਾਂ ਹੀ ਆ, ਬਸ ਮੁੱਲ ਲਏ ਥੋੜੇ ਜਿਹੇ ਅਵੇ ਰਿੰਗਦੀ ਰੁੰਗਦੀ ਹੈ ਜੀ, ਇਹ ਆਈ ਆ ਨਾ ਕੱਲ।
ਕੱਦ ਕਾਠ ਚੰਗਾ ਉੱਚਾ ਵਾ ਜਿਹੜਾ ਇਹਦਾ, ਸੋਹਣੀ ਸੋਹਣੀ ਵੈੜ ਆ।
ਬਹੁਤ ਮੋਟੀ ਆ ਵੱਛੀ, ਬਹੁਤ ਜ਼ਿਆਦਾ ਮੋਟੀ।
ਗਾਂ ਵੀ ਕਿਤੇ ਤਿਆਰ ਹੋਊਗੀ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਹਾਂ, ਦੇਖ ਸਕਦੇ ਦੁੱਧ ਸੱਤ ਅੱਠ ਕਿਲੋ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ ਇਹਦੇ ਕੋਲ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਵੀ ਦੀ ਚਵਾਈ ਚੂਈ ਇਹਦੀ ਇੱਕ ਨੰਬਰ ਦੀ ਹੋਊਗੀ।
ਠੀਕ ਹੈ।
ਮੁੱਲ ਤੇ ਕਰਨ ਨੂੰ ਇਹੋ ਜਿਹੀ ਵੱਛੀ ਦਾ ਪੰਜੀ ਛੱਬੀ ਹਜ਼ਾਰ ਚੱਲ ਲਈਦਾ, ਵੱਡੀ ਆ ਵੱਛੀ ਚਲੋ।
ਹਾਂਜੀ, ਇਹ ਆ ਕਿ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਹੋਰ ਵੀ।
ਹਾਂਜੀ ਹਾਂਜੀ, ਸਾਂਭਣ ਦਾ ਵੀ ਨਾਲ ਮੁੱਲ ਆ ਨਾ। ਵੀਰ ਜੀ ਗੱਲ ਕੀ ਆ, ਕੋਈ ਇਦਾਂ ਡੰਗਰ ਰੱਖਣ ਨਾਲੇ ਦੁੱਧ ਚੋਵਾਂਗੇ।
ਹਾਂਜੀ
ਦੁੱਧ ਇੱਕ ਗੱਲ ਆ, ਪੱਠੇ ਪੁੱਠੇ ਤੁਰ ਪਏ ਨਾ ਦਸ ਕਿਲੋ ਕਰੀ ਜਾਣਾ ਵੱਛੀ ਨੇ, ਸੇਵਾ ਕੋਈ ਚੰਗੀ ਕਰੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਹਾਂ ਨਾ ਜਿਹੜੀ ਆ ਤੇਈ ਹਜ਼ਾਰ ਦੀ ਦੇ ਦੇਣੀ ਆ, ਉਹ ਚੋਂ ਹਜ਼ਾਰ ਛੱਡ ਦਾਂਗੇ, ਬਾਈ ਦੀ ਹਾਂ ਨਾ ਦੇ ਦਾਂਗੇ, ਬਸ ਛੋਟ ਹੀ ਕਰਨੀ ਜੇ ਚੋਂ।
ਤੇਈ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਚੰਗੀ ਜੇ
ਤੇ ਹੁਣ ਇੱਕ ਮੱਝ ਵੀ ਤੁਹਾਨੂੰ ਦਿਖਾਉਣੀ ਹੈ, ਥੋੜੀ ਉੱਚੇ ਬੱਚੇ ਵਾਲੀ ਆ। ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਹੈ, ਉੱਚੇ ਬੱਚੇ ਤੇ ਆ, ਪਰ ਮਿਲਦੀ ਸੱਜਣਾ ਵਾਂਗੂ ਹੀ ਆ, ਬੱਚੇ ਨਾਲ ਹੀ ਮਿਲਦੀ ਆ।
ਅੱਛਾ ਅੱਛਾ, ਦੋਵੇਂ ਟਾਈਮ ਬੱਚੇ ਤੇ ਹੀ।
ਹਾਂਜੀ ਹਾਂਜੀ,
ਠੀਕ ਆ। ਤੇ
ਤੇ ਇਹਦੇ ਥੱਲੇ ਦੁੱਧ ਆ ਪੱਕਾ ਜਿਹੜਾ ਅੱਠ ਕਿਲੋ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ, ਪੱਕਾ ਅੱਠ ਕਿਲੋ।
ਆ ਹਵਾਨਾ ਵੀ ਤਾਂ ਦੇਖ ਸਕਦੇ ਲਾਗੇ ਤੋਂ।
ਹਾਂਜੀ, ਇਹ ਚਵਾਈ ਵੀ ਛੇ ਵਜੇ ਦੀ ਆ ਦੋਵਾਂ ਡੰਗਰਾਂ ਦੀ, ਕੋਈ ਇਹਨਾਂ ਨੂੰ ਟਾਈਮ ਨਹੀਂ ਲੱਗਾ ਆ, ਟਾਈਮ ਹੀ ਥੋੜਾ ਹੀ ਹੋਇਆ ਮੇਰੇ ਹਿਸਾਬ ਨਾਲ,
ਠੀਕ ਆ। ਟਾਈਮ ਹੱਲੇ ਤੇ ਦਸ ਸਾਢੇ ਦਸ ਦੇ ਲਾਗੇ ਬੰਨੇ ਹੋਇਆ ਨਾ, ਗਿਆਰਾਂ ਤੱਕ ਹੋ ਗਿਆ ਹੋਊਗਾ ਤੋਂ।
ਪੌਣੇ ਗਿਆਰਾਂ ਹੋਏ ਆ, ਦਸ ਅਠਤਾਲੀ ਹੋਏ।
ਹਾਂ, ਦੇਖ ਸਕਦੇ ਗਿਆਰਾਂ ਵੱਜਣ ਹੀ ਵਾਲੇ ਆ ਜਿਹੜੇ।
ਹਾਂਜੀ ਹਾਂਜੀ, ਆਹ ਕੱਟਾ ਵੇਖ ਲਓ, ਮਾਲੀ ਚੰਗਾ ਜੇ, ਨਸਲ ਜਾਤ ਆ ਜੇ।
ਤੇ ਆਹ ਕੱਟਾ ਜਿਹੜਾ ਇਹਦੇ ਮਗਰ, ਕੱਟਾ ਵੀ ਸਾਂਭੇ ਸੁੰਭੇ ਚੰਗਾ ਕਿਸੇ ਨੇ।
ਚਲੋ ਮੱਝ ਇਹਦੇ ਨਾਲ ਮਿਲਦੀ, ਆਪਾਂ ਤੇ ਨਾਲ ਹੀ ਲਿਆਂਦਾ ਤੇ ਨਾਲ ਹੀ ਦੇਣਾ ਵਾ, ਸਿੱਧੀ ਗੱਲ ਆ।
ਅੱਛਾ
ਪਰ ਉਦਾਂ ਕਿਸੇ ਨੇ ਜੇ ਛੱਡ ਕੇ ਜਾਣਾ ਹੋਵੇ, ਜੇ ਕੋਈ ਮੱਝ ਚੋਲੂਗਾ, ਹਿੰਮਤ ਵਾਲਾ ਹੈਗਾ ਵਾ, ਤੇ ਫੇਰ ਆਪਾਂ ਪੰਜ ਹਜ਼ਾਰ ਦਾ ਕੱਟਾ ਰੱਖ ਲਾਂਗੇ।
ਅੱਛਾ ਅੱਛਾ ਅੱਛਾ, ਪੰਜ ਹਜ਼ਾਰ ਦਾ ਕੱਟਾ ਵੀ ਜੀ ਨੇ ਕਹਿੰਦੇ ਕਿ ਰੱਖ ਲਾਂਗੇ ਜੇ ਕਿਸੇ ਨੇ ਛੱਡ ਕੇ ਜਾਣਾ ਹੋਵੇ ਤੇ।
ਉਦਾਂ ਚਲੋ ਜੇ ਨਹੀਂ ਕੋਈ ਨਾਲ ਖੜਨਾ ਹੋਵੇ ਤਾਂ ਨਾਲ ਵੀ ਦੇ ਦਾਂਗੇ, ਮਿਲਦੀ ਇੱਥੇ ਆ।
ਇਹ ਹੈ ਕਿ ਜੇ ਮੱਝ ਫਿਰ ਕੋਈ ਚੋ ਸਕਦਾ ਵਾ ਉਤਰਾ, ਬਾਅਦ ਚ ਫਿਰ ਇਹ ਮਿਲਣ ਦਾ ਨਾ ਕੋਈ ਲਾਮਾ ਦਵੇ।
ਹਾਂਜੀ, ਆਪਾਂ ਕਹਿਣਾ ਨਹੀਂ ਪਿਆ ਵੀ ਆਪਾਂ ਇਦਾਂ ਹਨਾ ਐਵੇਂ ਰੱਖ ਲਈਏ, ਮਿਲਦੀ ਇਹਦੇ ਨਾਲ ਹੀ ਆ ਮੱਝ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ, ਪਰ ਇਹ ਆ ਵੀ ਬੱਚਾ ਚੱਲ ਵਿੱਚੇ ਪੈਣਾ ਵਾ, ਪੈਸੇ ਘਟਣੇ ਇਹਦੇ।
ਤੋਰੋ ਹਾਂ ਫਿਰ। ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ ਹਾਂਜੀ, ਤੋਰ ਜੀ। ਨਾਲੇ ਦੁੱਧ ਚੰਗਾ ਮੱਝ ਥੱਲੇ ਅੱਠ ਕਿਲੋ ਤੇ ਹਜੇ ਸਾਂਭ ਸੂੰਭ ਘੱਟ ਹੋਈ ਆ, ਜੇ ਸਾਂਭ ਹੋਈ ਹੋਏ ਤੇ ਦੁੱਧ ਹੋਰ ਕਰ ਦੇਣਾ ਮੱਝ ਨੇ।
ਠੀਕ ਆ।
ਮੱਝ ਹੈ ਦੁੱਧ ਵਾਲੀ।
ਉਤਰਾ ਇਹ ਕਿ ਚਲੋ ਕੱਦ ਕਾਠ ਵੀ ਚੰਗਾ ਵਾ। ਲੈ ਜੀ।
ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ ਜਿਹੜਾ ਕਹਿੰਦੇ।
ਬੱਚੇ ਬਹੁਤ ਸੀ ਲਿਆ ਸੱਜਰਾਂ ਨੂੰ, ਦੁੱਧ ਹੀ ਕਿਸੇ ਨੇ ਬੜਾ ਛੱਡਿਆ ਕੱਟੇ ਨੂੰ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਠ ਕਰੀ ਜਾਈਏ, ਦੁੱਧ ਦੇ ਹਿਸਾਬ ਨਾਲ ਅੱਠ ਕਿਲੋ ਦੁੱਧ ਆ, ਉਦਾਂ ਵੀ ਮੱਝ ਆ ਤੁਹਾਨੂੰ ਪਤਾ, ਮਗਰ ਕੱਟਾ ਵੀ ਪੰਜ ਹਜ਼ਾਰ ਦਾ ਹੈਗਾ, ਵੱਧ ਹੀ ਆ, ਉਦਾਂ ਆਪਾਂ ਪੰਜ ਦਾ ਚੱਲ ਲੈ ਲਾਂਗੇ,
ਹਾਂਜੀ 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 ਹਾਂਜੀ।
ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਉਹ 'ਚ ਹਜ਼ਾਰ ਛੱਡ ਦਾਂਗੇ, ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਠੀਕ ਆ
ਹਾਂਜੀ ਹਾਂਜੀ, ਜੇ ਕੋਈ ਕੱਟਾ ਵਿੱਚ ਛੱਡਣਾ ਚਾਹੇ ਤਾਂ ਪੂਰੇ ਪੰਜਾਹ ਦੇ ਦਾਂਗੇ ਜੇ ਕੱਟਾ ਛੱਡ ਕੇ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਆ ਕੇ ਤਸੱਲੀ ਕਰੋ, ਜੇ ਆਨਲਾਈਨ ਗਰੰਟੀ ਤੇ ਘਲਾਵਾਂਗੇ ਤੇ ਗਰੰਟੀ ਆਪਣੀ ਹੋਊਗੀ, ਇਹ 'ਚ ਨਹੀਂ ਕੋਈ ਗੱਲ। ਤੁਹਾਨੂੰ ਪਤਾ ਹੀ ਆ, ਪੰਜ ਸਾਲ ਹੋ ਗਏ ਵੀਡੀਓ ਬਣਾਉਂਦੇ ਆ, ਤੁਹਾਡੇ ਕੋਲ ਸਭ ਤੋਂ ਪਹਿਲਾਂ ਇੱਧਰੋਂ ਬਣਾਉਣ ਲੱਗੇ ਆ ਆਪਾਂ ਹੀ, ਤੇ ਹਜੇ ਤੱਕ ਇਦਾਂ ਦਾ ਕੋਈ ਮ- ਮਾੜਾ ਚੰਗਾ ਕੰਮ ਹੋਇਆ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ। ਚਲੋ ਅਜੇ ਤੱਕ ਤੇ ਬਚਾ ਹੀ ਆ ਤੇ ਗਾਂਹ ਵੀ ਬਚਾ ਹੀ ਰਵੇ।
ਆ ਬਚਾ ਨਹੀਂ, ਕੰਮ ਵੀ ਬਚਾਅ ਵਾਲਾ ਕਰੀਦਾ, ਕੋਈ ਉਹ 'ਚ ਦੱਸਿਆ ਨਹੀਂ।
ਹਾਂਜੀ ਹਾਂਜੀ। ਇਹ ਹੈ ਕਿ ਜਦੋਂ ਮਾੜਾ ਚੰਗਾ
ਹਾਂਜੀ, ਉਹ ਉਹ ਮੱਝ ਇੱਕ ਪਾਉਣੀ ਆ, ਚਲੋ ਦੱਸ ਦਈਏ ਮਾੜਾ ਜਿਹਾ ਉਹਦੇ ਬਾਰੇ।
ਮਾੜਾ ਚੰਗਾ ਕੰਮ ਕਰਾਂਗੇ ਨਹੀਂ ਤੇ ਲਾਮਾ ਕਿੱਥੋਂ ਆਉਣਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਆਪਾਂ ਲਾਮੇ ਵਾਲਾ ਕੰਮ ਨਹੀਂ।
ਕਿਹੜੀ ਇੱਕ ਮੱਝ ਕਹਿੰਦੇ ਹੋਰ ਦਿਖਾਉਣੀ ਹਲੇ।
ਮੱਝ ਇਹ ਆਪਣੇ ਘਰ ਦੀ ਉਦਾਂ।
ਇਹ ਘਰ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ ਆ, ਦੇਖ ਸਕਦੇ ਨੀਲੀ ਬੂਰੀ ਜਾਂ ਕਿਸ ਤਰ੍ਹਾਂ
ਚੱਲ ਪੁੱਤ, ਆ ਡੰਡਾ ਲੈ
ਕਾਹ ਵਾਲੀ ਮੱਝ ਆ ਜਿਹੜੀ,
ਬਾਹਰ ਕੱਢ ਦੇ।
ਤੋਰ ਕੇ ਦਿਖਾ ਦਿੰਦੇ ਤੁਹਾਨੂੰ ਵੀ। ਚੰਗੇ ਵੱਡੇ ਕੱਦ ਕਾਠ ਵਾਲੀ ਆ।
ਮੱਝ ਬਹੁਤ ਮੋਟੀ ਆ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ, ਇਹ ਵੀ ਘਰ ਚੋਂਦੇ ਰਹੇ ਨਾ, ਇਹ ਕਿਹੜੀ ਵੀ ਆਪਾਂ ਲਿਆਂਦੀ ਆ ਕਿਤੇ।
ਠੀਕ ਆ। ਇਹ ਘਰ ਦੀ ਮੱਝ ਆ ਵੀਰ ਜੀ ਹੁਣਾਂ ਦੀ, ਜਦੋਂ ਦੇ ਆਪਾਂ ਵੀਡੀਓ ਬਣਾਉਣੇ ਆਈਦਾ ਹਮੇਸ਼ਾ ਇੱਥੇ ਹੀ ਬੱਝੀ ਹੁੰਦੀ ਆ।
ਸਾਡੇ ਦੱਸਾਂ ਕੀ ਆ ਵਾ, ਉਹ ਤਿੰਨੇ ਮੱਝਾਂ ਸਾਡੇ ਕੋਲ ਤਿੰਨੇ ਤੋਕੜਾਂ ਹੋ ਗਈਆਂ ਵਾ, ਤਿੰਨੇ ਨੱਠ ਗਈਆਂ, ਦੁੱਧ ਨਹੀਂ ਹੁਣ, ਤੇ ਸਾਡਾ ਇਰਾਦਾ ਇੱਕ ਅੱਧੀ ਗਾਂਹ ਸ਼ਾਂ ਕਰਕੇ ਤੇ ਚੱਲ
ਹਾਂਜੀ। ਅੱਛਾ। ਠੀਕ ਆ। ਸੱਜਰ ਪਾਉਣੀ ਆ।
ਤੇ ਥਣ ਦਾ ਦੱਸ ਦੋ ਮਾੜਾ ਜਿਹਾ ਵੀ ਇੱਕ ਥਣ ਮਗਰਲਾ ਤਿਲ ਜੇ।
ਅੱਛਾ
ਹਾਂਜੀ ਹਾਂਜੀ, ਤੇ ਛੇਵਾਂ ਮਹੀਨੇ ਦੀ ਗੱਭਣ ਜੇ, ਛੇ ਮਹੀਨੇ ਹੋ ਗਏ ਜੇ ਪੂਰੇ, ਜ- ਮਤਲਬ ਚੱਲਣ ਡਿਆ ਛੇਵਾਂ, ਦੁੱਧੋਂ ਭੱਜ ਗਈ ਆ, ਮਤਲਬ ਅਹ ਪਾਸ ਪੂਸ ਕਰਾ ਦਾਂਗੇ, ਤਿੰਨਾਂ ਥਣਾਂ ਦੇ ਫੁੱਲ ਲਿਖ ਕੇ ਦੇ ਦਾਂਗੇ ਗਰੰਟੀ।
ਅੱਛਾ, ਛੇ ਮਹੀਨਿਆਂ ਦੀ ਗੱਭਣ ਹੈ ਤੇ ਦੁੱਧੋਂ ਭੱਜ ਗਈ ਆ। ਠੀਕ ਆ।
ਹਾਂਜੀ ਹਾਂਜੀ, ਇੱਕ ਮਗਰਲਾ ਥਣ।
ਤੇ ਕੱਦ ਵਜਨ ਪੱਖੋਂ ਪੂਰੀ ਆ ਜਿਹੜੀ।
ਹਾਂਜੀ ਹਾਂਜੀ, ਬਹੁਤ ਵੱਡੀ ਮੱਝ ਆ, ਉਧਰ ਦੀ ਝੋਟੀ ਉਧਰ ਲਿਆਂਦੀ।
ਠੀਕ ਆ।
ਹਾਂਜੀ ਹਾਂਜੀ, ਤੇ ਦੁੱਧ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੇਈ ਜਾਂਦੀ।
ਤੋਰ ਦੋ ਇੱਕ ਵਾਰੀ, ਲੈ ਜਾਓ ਬੰਦ। ਤਿੰਨਾਂ ਥਣਾਂ ਚ ਹੀ?
ਹਾਂਜੀ, ਤਿੰਨਾਂ ਚੋਂ ਤਿੰਨਾਂ ਚੋਂ ਹੀ।
ਤਿੰਨਾਂ ਚ ਤੇਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਦਈ ਜਾਂਦੀ ਆ।
ਮੱਝ ਵੱਡੀ ਬੜੀ ਆ, ਤੇ ਚਲੋ ਥਾਣ ਚਲੋ ਮਾੜਾ ਗਿਆ ਉਹ ਤਾਂ ਵੱਖਰੀ ਗੱਲ ਆ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਉਦਾਂ ਦੇ ਮੱਝ ਤੁਹਾਨੂੰ ਪਤਾ ਵਜਨ ਦੇ ਹਿਸਾਬ ਨਾਲ ਕੋਈ ਪੰਜਾਹ ਹਜ਼ਾਰ ਦੀ ਆ, ਤੇ ਆਪਾਂ ਜਿਹੜੀ ਆ ਹਾਂ ਨਾ ਹੁਣ ਜਿਹੜੀ ਆ ਗੱਭਣ ਕਰਕੇ ਪਚਵੰਜਾ ਹਜ਼ਾਰ ਦੀ ਦੇ ਦੇਣੀ, ਉਹ ਚ ਛੋਟ ਛਾਟ ਕਰ ਦਾਂਗੇ।
ਹਾਂਜੀ। ਅੱਛਾ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ।
ਠੀਕ ਆ। ਤੇ ਠੀਕ ਆ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਜੇ ਕੋਈ ਚਾਹਵਾਨ ਹੋਵੇ ਤਾਂ ਲੈ ਲੇ, ਕੋਈ ਨਹੀਂ, ਮਹੀਨੇ ਚਾਰ ਆ, ਦੁੱਧ ਚੰਗਾ ਦਿੰਦੀ ਆ, ਵਜਨ ਦੇ ਹਿਸਾਬ ਨਾਲ ਵੀ ਚੰਗੀ ਆ, ਕੋਈ ਦਾ ਘਾਟਾ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ।
ਸੂਆ ਚੋ ਕੇ ਫੇਰ ਭਾਵੇਂ ਅੰਦਰ ਵੇਚ ਲੈ।
ਬਾਕੀ ਇਹ ਹੈ ਕਿ ਕੋਈ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।